ਸਵੇਰੇ ਸਵੇਰੇ ਵੱਡੀ ਘਟਨਾ ਵਾਪਰੀ ਹੈ, ਜਿਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਦਰਅਸਲ ਤਸਵੀਰਾਂ ਸੁਨਾਮ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਲਗਾਤਾਰ ਘਟਨਾਵਾਂ ਵੱਧ ਰਹੀਆਂ ਨੇ, ਪਰ ਇਹਨਾਂ ਘਟਨਾਵਾਂ ਤੇ ਠੱਲ ਪੈਂਦੀ ਹੋਈ ਨਜ਼ਰ ਨਹੀਂ ਆ ਰਹੀ। ਇੱਕ ਅਜਿਹੀਆਂ ਹੀ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾਈਆਂ ਜਾ ਰਹੀਆਂ ਨੇ, ਜੋ ਵਿਅਕਤੀ ਬੈੱਡ ਦੇ ਉੱਤੇ ਲੇਟਿਆ ਹੋਇਆ, ਇਸ ਦੇ ਨਾਲ ਅਜਿਹੀ ਘਟਨਾ ਵਾਪਰੀ ਕਿ ਹਰ ਇੱਕ ਦੇ ਹੋਸ਼ ਉੱਡ ਗਏ। ਦਰਅਸਲ ਸੁਨਾਮ ਦੀ ਬੱਸ ਸਟੈਂਡ ਦੇ ਵਿੱਚ ਰਹਿੰਦੇ ਇੱਕ ਵਿਅਕਤੀ ਤੋਂ ਬੱਸ ਸਟੈਂਡ ਤੇ ਬਾਹਰ ਹੀ ਦੋ ਨੌਜਵਾਨਾਂ ਨੇ ਉਹਦੇ ਪੈਰਾਂ ਤੇ ਚਾਕੂ ਮਾਰ ਕੇ ਉਸ ਤੋਂ ਮੋਬਾਈਲ ਅਤੇ ਆਧਾਰ ਕਾਰਡ ਖੋਹ ਲਿਆ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਰਾਜਕੁਮਾਰ, ਜਿਸ ਦੇ ਅੱਗੇ ਪਿੱਛੇ ਕੋਈ ਵੀ ਨਹੀਂ ਸੀ, ਉਹ ਬੱਸ ਸਟੈਂਡ ਦੇ ਵਿੱਚ ਹੀ ਰਹਿੰਦਾ ਹੈ ਤੇ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਸਥਾਨਕ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਰੌਂਗਟੇ ਖੜੇ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ। ਅਗਰ ਤੁਸੀਂ ਵੀ ਸਫ਼ਰ ਕਰਦੇ ਹੋ ਤਾਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਤੁਹਾਡੇ ਨਾਲ ਵੀ ਅਜਿਹੀ ਘਟਨਾ ਵਾਪਰ ਸਕਦੀ ਹੈ। ਸੋ ਤਸਵੀਰਾਂ ਤੁਹਾਨੂੰ ਸਕਰੀਨ ਤੇ ਸੁਨਾਮ ਤੋਂ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਇੱਕ ਵਿਅਕਤੀ ਨੂੰ ਇਸ ਕਦਰ ਲਥਪਥ ਕਰ ਦਿੱਤਾ ਕਿ ਉਸ ਨੂੰ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ। ਮੋਬਾਈਲ ਖੋਹਣ ਦੀ ਨੀਅਤ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਮੌਕੇ ਤੇ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ।
ਰਾਜਕੁਮਾਰ ਜੀ।
ਹੈਂ?
ਰਾਜਕੁਮਾਰ ਜੀ।
ਰਾਜਕੁਮਾਰ, ਕੀ ਗੱਲਬਾਤ ਹੋਈ ਸਾਰੀ ਪੂਰੀ ਡਿਟੇਲ ਨਾਲ ਦੱਸੀ।
ਮੈਂ ਤਾਂ ਬੱਸ 'ਚੋਂ ਉਤਰ ਕੇ ਜੀ, ਬੱਸ 'ਚ ਪੈਂਦਾ ਹੁੰਦਾ ਜੀ।
ਹਾਂ। ਹੂੰ।
ਉੱਥੋਂ ਉਤਰ ਕੇ ਮੈਂ ਸੁੱਖੇ ਦੇ ਚਾਹ ਪਾਣੀ ਪੀ ਕੇ ਮੈਂ ਬਾਹਰ ਬੀੜੀ ਬੱਤੀ ਪੀਣ ਵਗ ਗਿਆ ਮੈਂ।
ਅੱਛਾ।
ਬੀੜੀ ਬੱਤੀ ਪੀ ਕੇ ਹਟਿਆ ਜੀ ਬਸ।
ਹੂੰ।
ਇੰਨੇ 'ਚ ਬੰਦੇ ਆ ਗਏ ਮੈਨੂੰ।
ਕਿੰਨੇ ਬੰਦੇ ਸੀ?
ਦੋ ਬੰਦੇ ਸੀ, ਦੋ ਮੁੰਡੇ ਨੇ, ਉਹਨਾਂ ਦੀ ਸਿਆਣ ਆ ਮੈਨੂੰ ਜੀ।
ਕੀ ਕਹਿਣ ਲੱਗੇ ਤੈਨੂੰ?
ਉਹ ਤਾਂ ਕਹਿੰਦੇ ਬੋਲੀ ਨਾ ਬਸ।
ਹੂੰ।
ਮੇਰੀ ਜੇਬ ਫਰੋਲ ਕੇ, ਜੇਬ ਪਾੜ ਕੇ ਚੰਗੀ ਤਰ੍ਹਾਂ ਮੇਰੇ ਤੋਂ ਫੋਨ ਤੀ, ਆਧਾਰ ਕਾਰਡ ਤੀ, 20 ਕੁ ਰੁਪਈਏ ਤੇ ਮੇਰੇ ਕੋਲ ਬਸ।
ਹੂੰ। ਅੱਛਾ।
ਲੈ ਕੇ ਭੱਜ ਗਏ, ਮੇਰੇ ਚਾਕੂ ਮਾਰ ਕੇ ਭੱਜ ਗਏ।
ਫੇਰ?
ਫਿਰ ਮੈਂ ਟੰਗਾ ਮਾਰਦਾ ਰਿਹਾ, ਉੱਥੇ ਡਿੱਗ ਗਿਆ ਜੀ ਮੈਂ। ਹਾਂਜੀ, ਉਹ ਬੰਦੇ ਮੈਨੂੰ ਚੱਕ ਕੇ ਚਾਹ ਵਾਲੇ ਮੈਨੂੰ ਅੰਦਰਲੇ ਪਾਸੇ ਲਿਆਏ।
ਕਿੰਨੇ ਚਾਕੂ ਮਾਰੇ?
ਇੱਕੇ ਚਾਕੂ ਮਾਰਿਆ ਜੀ ਪੱਟ 'ਚ ਜੀ।
ਨਾਮ ਕੀ ਹੈ ਤੁਹਾਡਾ?
ਰਾਜ ਕੁਮਾਰ ਆ ਜੀ।
ਇਹ ਕੀ ਹੋਇਆ ਕਿਵੇਂ ਇਹ?
ਇਹ ਜਿਹੜੀ ਪੀੜੀ ਪਈ ਹੈ ਜੀ, ਉਹਦੇ ਬਾਹਰਲੇ ਪਾਸੇ ਬੈਠਾ ਸੀ ਮੈਂ, ਬੀੜੀ ਬੱਤੀ ਪੀਣ ਗਿਆ ਸੀ ਮੈਂ।
ਹੂੰ। ਠੀਕ ਹੈ।
ਸੁੱਖੇ ਦੇ ਪਹਿਲਾਂ ਚਾਹ ਪੀ ਕੇ ਫਿਰ ਮੈਂ ਉੱਧਰ ਬਹਿ ਗਿਆ, ਮੈਂ ਤਾਂ ਬੀੜੀ ਬੱਤੀ ਪੀ ਲੈਂਦੇ ਹਾਂ।
ਹਾਂ ਹਾਂ।
ਆਣ ਸਾਰ ਦੋ ਮੁੰਡੇ ਆਏ, ਉਹਦੇ ਮੇਰਾ ਮੂੰਹ ਬੰਦ ਕਰਨ ਲੱਗੇ, ਮੈਂ ਚਾਂਗ ਮਾਰੀ ਉਹਦੇ, ਰੌਲਾ ਪਾਇਆ, ਕਹਿੰਦੇ ਬੋਲੇਗਾ ਚਾਕੂ ਮਾਰ ਦਾਂਗੇ, ਮਾਰ ਦਾਂਗੇ ਤੈਨੂੰ। ਬੰਦਿਆਂ ਦੀ ਮੈਨੂੰ ਸਿਆਣ ਆਈ।
ਬੰਦੇ ਪਛਾਣਦਾ ਹੈ?
ਹਾਂ ਜੀ।
ਕੀ ਖੋਹ ਕੇ ਕੀ ਲੈ ਗਏ?
ਫੋਨ ਖੋਹ ਕੇ ਲੈ ਕੇ, ਆਧਾਰ ਕਾਰਡ ਜੀ।
ਹੈਂ?
ਆਧਾਰ ਕਾਰਡ, ਫੋਨ ਹੈ।